ਹਾਂਜੀ, welcome ਆ ਜੀ ਫੇਰ ਤੁਹਾਡਾ ਨਵੇਂ ਵਲੌਗ ਚ। ਅਸੀਂ ਚੱਲੇ Anandpur sahib. ਤੇ ਆਹ ਵਾ ਬੰਦੇ ਸਾਹਮਣੇ, ਹੈਲੋ ਕਰੋ ਬਈ ਸਾਰੇ ਜਣੇ। ਇੱਧਰ ਪਹਿਲਾਂ ਹੈਲੋ ਕਰ ਜੱਗੇ।
ਕੈਮਰਾ ਪੁੱਠਾ ਫੜਿਆ ਈ।
ਹੈਲੋ। ਆਹ ਆਪਣੇ ਬੰਦੇ ਸਾਰੇ ਕਿੰਨੇ, 10-12 ਜਣੇ ਹੈਗੇ ਸੀ। ਅਸੀਂ ਚੱਲੇ ਸਾਰੇ Anandpur sahib, ਇੰਜੋਏ ਕਰਨਾ ਫੁੱਲ ਮੁੰਡਿਆਂ ਨੇ ਅੱਜ। ਲੋ ਜੀ, ਅਸੀਂ ਇੱਥੇ ਆ ਗਏ ਆਂ ਪੁਲ ਪੁਖਤੇ, ਝੰਡੇ ਲਵਾਉਣ ਲੱਗੇ ਬੰਦੇ ਆਪਣੇ ਸਾਰੇ।
ਅਸੀਂ ਵੀ ਸਤਿ ਸ਼੍ਰੀ ਅਕਾਲ। ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬਰ ਕਰੋ।
ਹਾਂ, ਕਿੱਦਾਂ ਦੀਪੇ, ਠੀਕ ਵਾ?
ਹਾਂਜੀ, ਹਾਂਜੀ, ਵਧੀਆ ਵੀਰ ਜੀ।
ਬੰਦੇ ਆਪਣੇ ਝੰਡੇ ਲਾਉਣ ਆ ਗਏ ਆ ਸਾਰੇ।
ਡੈਡੀ ਆਪਣੇ ਵੱਲ।
ਆ ਪਾਪਾ ਜੀ, ਆ।
ਭਰਾ ਵੱਲ।
ਆ ਵੇਖੋ, ਆਪਾਂ ਵਿਖਾਉਨੇ ਤੁਹਾਨੂੰ ਚਾਰ ਪੰਜ ਮੋਟਰਸਾਈਕਲ ਆਪਣੇ।
ਆਹ ਬੈਗ 'ਚ ਤੇਰਾ ਕੈਸ਼ ਹੀ ਆਪਣੇ ਕੋਲ, ਆਪਾਂ ਸਾਰਾ ਕੈਸ਼ ਹੀ।
ਅੰਮ੍ਰਿਤ, ਕਿੰਨਾ ਲਿਆਂਦਾ? 2-3 ਲੱਖ ਰੁਪਈਆ ਕਿ ਨਹੀਂ?
ਨਹੀਂ, ਨਹੀਂ, ਇੰਨਾ ਨਹੀਂ।
ਹਾਂ।
5 ਲੱਖ ਬਸ।
5 ਲੱਖ ਬਸ, ਠੀਕ ਆ ਗਏ। ਝੰਡੇ ਲਵਾਉਣ ਡਏ ਬੰਦੇ ਆਪਣੇ ਸਾਰੇ।
ਆਹ ਮੈਂ ਟੌਫੀਆਂ ਰੱਖੀਆਂ ਆਪਣੇ ਖਾਣ ਨੂੰ, ਵੇਖੋ।
ਜੱਗੀ, ਕਿਹੜਾ ਲਵਾਉਣਾ ਝੰਡਾ? ਵੇਖ ਲਓ ਯਾਰ, ਜਿਹੜਾ ਲਵਾਉਣਾ ਲਵਾ ਲਓ।
ਇਹ 300 ਦਾ। ਉਹਦੇ ਮੂੰਹ ਤੇ ਵੱਜਣਾ ਸਿੱਧਾ ਹੀ।
ਮੰਗੇ, ਉਹ ਜ਼ਿਆਦਾ ਵੱਡਾ ਈ ਝੰਡਾ। ਮੰਗੇ, ਜ਼ਿਆਦਾ ਵੱਡਾ, ਇਹਨੇ ਖਿੱਚਣਾ ਬਹੁਤ ਈ ਉਹ।
ਆਹ ਠੀਕ ਆ ਓਏ।
ਕਿਹੜਾ? ਇਹਦੇ ਨਾਲ ਦੇ ਲਵਾਉਣੇ ਆ?
ਸਾਰੇ ਲਾ ਦੇ, 5 ਝੰਡੇ ਲਾ ਦੇ।
ਬੰਦੇ ਡਿਸਾਈਡ ਕਰਦੇ ਪਏ ਆਪਣੇ ਝੰਡੇ। ਕਿਹੜਾ ਲਾਉਣਾ ਤੈਨੂੰ ਦੱਸ, ਕਿਹੜਾ ਵਧੀਆ ਲੱਗਣ ਡਿਆ? ਮੈਂ ਤੇ ਆਪ ਕਹਿਣ ਡਿਆ ਇਹੋ ਲਵਾ ਲਈਏ, ਮੰਗਾ ਕਹਿਣ ਡਿਆ ਦੂਜਾ ਲਵਾਉਣਾ ਵਾ। ਸਤਿਨਾਮ ਵਾਹਿਗੁਰੂ। ਬਾਬਾ ਮਿਹਰ ਕਰੀਂ, ਸਾਡੀ ਯਾਤਰਾ ਸਫਲ ਕਰੀਂ, ਜੱਗੇ ਭਰਾ ਦੀ ਯਾਤਰਾ ਸਫਲ ਕਰੀਂ।
ਉਹ ਪਹਿਲਾਂ 10 ਪੇਟੀ ਕਰਕੇ ਆਈਏ।
ਆ ਕਰਾਉਨੇ, ਸਾਰਿਆਂ ਦੀ ਕਰਾਉਨੇ ਆ, ਰੁਕ ਜਾ, ਤੁਰਨ ਲੱਗੇ।
ਉੱਥੋਂ ਵੀ ਕਰਾਵਾਂਗੇ ਤੇ ਉੱਥੇ ਮਾੜਾ ਜਿਹਾ ਨਮਸਕਾਰ ਕਰ ਲਈਏ ਫਟਾਫਟ। ਆਓ ਜੀ ਭਾਜੀ। ਲਓ, ਲਓ ਜੀ ਸਾਰੇ।
ਅੰਕਲ ਜੀ, ਪੰਜ ਮੋਟਰਸਾਈਕਲ ਆਪਣੇ, ਇੱਕ, ਦੋ, ਤਿੰਨ, ਚਾਰ, ਆਹ ਪੰਜ ਮੋਟਰਸਾਈਕਲ ਆ ਆਪਣੇ। ਪੰਜਾਂ ਤੇ ਲੱਗਣ ਲੱਗੇ ਆ ਝੰਡੇ। ਆ ਆਪਣਾ ਮੰਗਾ ਵੀਰ। ਇੱਥੇ ਖਲੋ ਪਹਿਲਾਂ ਸਾਰੇ ਜਣੇ, ਵਲੌਗ 'ਚ ਵਿਖਾਈਏ ਬੰਦੇ ਸਾਰੇ ਆਪਣੇ। ਆ ਆਪਣੇ ਵੀਰ ਭਰਾ ਸਾਰੇ।
ਐਨਕਾਂ ਟੌਰ ਕੱਢ ਕੇ ਜਾਣੀ ਪੂਰੀ ਮੇਲੇ ਤੇ ਵੀ।
ਐਨਕਾਂ ਲਈਏ ਆਪਾਂ ਹਨਾ ਅੱਗਿਓਂ ਜਾ ਕੇ।
ਹਰ ਵਾਰੀ ਲਾਈਦੇ ਆ, ਆਹ ਲਾ ਲਈਏ।
ਮਿੱਤਰੋ, ਆਪਾਂ ਹੋਏ ਨਾ ਪੂਰੇ ਕਾਲੇ।
ਕਾਲੇ।
ਆਪਾਂ ਆਉਂਦੇ ਅੰਮ੍ਰਿਤਸਰ ਜਾ ਕੇ ਹਾਈਡਰਾ ਫੇਸ਼ੀਅਲ ਕਰਾ ਦੇਣਾ। ਬਸ, ਮਿੱਤਰੋ, ਬਸ। 7-8 ਹਜ਼ਾਰ ਮੂੰਹ ਤੇ ਲਾ ਦੇਣਾ।
ਬਸ, ਬਸ। ਵੀ ਜਿੱਦਾਂ ਦੇ ਆਪਾਂ ਗਏ, ਏਦਾਂ ਦੇ ਹੋਣਾ ਆਉਣਾ ਫੇਰ।
ਹਾਂ, ਵੇਖਣ ਵਾਲੇ ਕਹਿਣਾ ਬਣੇ ਨੇ ਕਿੰਨੇ ਕੁ ਅਮੀਰ ਭਰਾ, ਗਰੀਬ ਬੰਦੇ ਆ ਆਪਾਂ।
ਨਹੀਂ, ਨਹੀਂ, ਅਮੀਰ ਆ ਵੇ, ਕੈਸ਼ ਕਿੰਨਾ ਪਾਇਆ ਤੂੰ ਇਹਦੇ ਚ, ਝੋਲੇ 'ਚ।
ਲਓ ਜੀ, ਝੰਡੇ ਲਾ ਲਏ ਆ ਮੁੰਡਿਆਂ ਨੇ ਤੇ ਲੱਗੇ ਆ ਤੁਰਨ। ਕਿੱਦਾਂ ਕਰਨ, ਠੀਕ ਆ? ਚਲੋ ਮੁੰਡਿਓ, ਲਓ ਰੱਬ ਦਾ ਨਾਂ ਤੇ ਤੁਰੀਏ ਫਿਰ, ਹੈਂ। ਖਿੱਚੀ ਆਓ ਬਸ, ਹੁਣ ਝੰਡੇ ਲੱਗ ਗਏ ਆਪਣੇ ਸਾਰੇ। ਆਹ ਵਾ ਆਪਣੇ ਵਾਲਾ ਮੋਟਰਸਾਈਕਲ। ਪਹੁੰਚ ਗਿਆ ਲੰਗਰ 'ਚ। ਇਹ ਪਹਿਲਾ ਲੰਗਰ ਆਪਾਂ, ਹਾਂ।
ਪਹਿਲਾਂ ਛਕਣਾ ਪੂਰਾ ਰੇੜਾ ਮਾਰ।
ਜੱਸੇ ਉਹ ਰੁਕਣਾ, ਬਾਅਦ ਨਹੀਂ ਰੁਕਣਾ ਆਪਾਂ, ਹਨਾ? ਮੁੰਡੇ ਪਹੁੰਚ ਗਏ ਆਪਣੇ, ਆ ਵੇਖੋ ਮੋਟਰਸਾਈਕਲ ਖਿਲਾਰਤੇ ਆ। ਹਾਂ ਦੀਪੇ, ਕਿੱਦਾਂ ਰਹੀ ਫਿਰ ਹੁਣ ਤੱਕ ਡਰਾਈਵ?
ਜੀ ਵਧੀਆ।
ਵਧੀਆ।
ਸਾਰੇ ਦਰਸ਼ਨ ਦਿਓ ਇੱਥੇ ਮੇਲੇ ਦੇ ਵਿੱਚ।
ਆਹੋ, ਸਾਰੇ ਜਣੇ ਆਨੰਦ ਮਾਣੋ।
ਲੱਖ ਲੱਖ ਵਧਾਈਆਂ ਹੋਣ ਗੁਰਪੁਰਬ ਦੀਆਂ।
ਹਾਂ, ਏਦਾਂ ਕਰਕੇ ਦੇ ਨਾ ਹੁਣ।
ਲੱਖ ਲੱਖ ਵਧਾਈਆਂ ਹੋਣ ਸਾਰੀਆਂ ਸੰਗਤਾਂ ਨੂੰ।
ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ।
ਹੋਲੇ ਮਹੱਲੇ ਦੀਆਂ।
ਬੰਦੇ ਪਹੁੰਚ ਗਏ ਆਪਣੇ।
ਅੱਜ ਆਪਾਂ ਦਾ ਫਿਰ ਕੀ ਪਲਾਨ ਆ?
ਅੱਜ ਪਲਾਨ ਆ ਇਹ ਆ, ਪਹਿਲਾਂ ਵੀ ਲੰਗਰ ਤੇ ਛਕੀਏ ਹਾਂ।
ਲੰਗਰ ਛਕੀਏ, ਫਿਰ ਵੇਹਨੇ ਅਗਲਾ ਪਲਾਨ।
ਹਾਂ, ਅਗਲਾ ਪਲਾਨ ਬਣਾਉਂਦੇ ਆ। ਆ ਜਾਓ ਫਿਰ ਮੁੰਡਿਓ, ਆ ਜਾਓ, ਮੂੰਹ ਮਾ ਧੋ ਲਈਏ ਕਰੀ ਤੇ ਲੰਗਰ ਛਕੋ। ਲੰਗਰ ਤੇ ਰੁਕੇ ਮੁੰਡੇ, ਪਹਿਲਾ ਲੰਗਰ ਲੱਗਿਆ ਛਕਣ ਤੇ ਬਾਅਦ ਨਹੀਂ ਰੁਕਣਾ ਹੁਣ, ਆਨੰਦਪੁਰ ਹੀ ਰੁਕਣਾ ਵਾ। ਲਓ ਜੀ, ਬੰਦਿਆਂ ਨੇ ਛਕ ਲਿਆ ਲੰਗਰ ਤੇ ਲੱਗੇ ਆ ਹੁਣ ਤੁਰਨ।
ਹੁਣ ਸਿੱਧਾ ਰੁਕੂਗਾ ਮਣੀਕਰਨ ਸਾਹਿਬ।
ਲੱਗੇ ਲੱਗੇ ਤੁਰਨ ਹੁਣ ਆਪਾਂ ਤੇ।
ਆਪਣੇ ਚੱਲੇ ਆਪਣੇ Anandpur sahib ਨੂੰ।
Anandpur sahib ਰੁਕਣਾ, ਕਿੱਦਾਂ ਕਰਨੀ ਆ?
ਨਾ, ਨਾ, ਸਿੱਧਾ ਹੀ ਰੁਕੂਗਾ। I am big fan ਭਾਜੀ।
ਹਾਂ।
Big fan. ਕਿੱਥੇ ਤੁਸੀਂ ਇੰਨੇ ਚਿਰ ਦੇ? ਅੱਜ ਮਿਲੇ ਤੁਸੀਂ ਮੇਲੇ, ਸ਼ੁਕਰ ਸਾਡੇ ਕਰਮ ਭਾਗ ਖੁੱਲੇ ਕਿਤੇ।
ਉਹ ਨਹੀਂ, ਉਹ ਇਦਾਂ ਹੀ ਕੰਮਾਂ ਕਾਰਾਂ 'ਚ ਬਿਜ਼ੀ ਰਹੀਦਾ।
ਓ ਅੱਛਾ, ਅੱਛਾ, ਮਲੇਸ਼ੀਆ ਤੁਸੀਂ ਸੱਚ, ਉਹ ਵੱਡੀ ਕੰਟਰੀ ਸੱਚ। ਠੀਕ ਆ, ਠੀਕ ਆ। ਕਦੋਂ ਆਉਣਾ ਆਪਣਾ ਨੈਕਸਟ ਵਲੌਗ?
ਨੈਕਸਟ ਵਲੌਗ ਬਸ ਆਪਾਂ ਇਹ ਨੈਕਸਟ ਹੀ ਆ, ਇਹੋ ਹੀ ਪਾਉਣਾ ਵਾ।
ਅੱਛਾ, ਅੱਛਾ।
ਮਨਾਲੀ ਜਾ ਕੇ ਅਪਲੋਡ ਕਰ ਦੇਣਾ।
ਹਾਂ, ਮਨਾਲੀ
ਕੋਈ ਗੱਲ ਨੀ, ਚਲੋ ਮਿਲਦੇ ਆਂ ਫੇਰ ਕਿਤੇ।
ਹਾਂ, ਕੋਈ
ਕਰਮ ਭਾਗਾਂ ਨਾਲ ਮਿਲੇ।
ਚੱਲ ਦੀਪਿਆ, ਫਿਰ ਆਨੰਦਪੁਰ ਖਿਲਾਰੀਂ ਹੁਣ ਮੋਟਰਸਾਈਕਲ, ਹੈਂ?
ਆਨੰਦਪੁਰ ਹੀ ਸਿੱਧਾ ਰੁਕੂਗਾ, ਹੁਣ ਨਹੀਂ ਆਪਾਂ ਕਿਤੇ ਵੀ ਰੁਕਣਾ।
ਬਸ, ਬਸ।
ਜਾ ਕੇ ਹੁਣ ਦੇਸੀ ਘਿਓ ਵਾਲੇ ਲੰਗਰ 'ਚ ਆਪਾਂ ਰੁਕਾਂਗੇ, ਠੀਕ ਆ?
ਹਾਂ, ਦੇਸੀ ਘਿਓ ਵਾਲੇ ਲੰਗਰ।
ਅਰਦਾਸ ਬੇਨਤੀ ਕਰਾ ਕੇ ਆਏ।
ਆ ਸਾਡੇ ਵੀਰ ਹੁਣੀ ਅਰਦਾਸ ਕਰਾ ਗਏ ਆ ਸਾਰੇ ਬੰਦਿਆਂ ਦੀ ਵੀ ਯਾਤਰਾ ਸਫਲ ਰਵੇ। ਇੱਧਰ ਵੀ ਦਿਓ ਪ੍ਰਸ਼ਾਦ ਮਹਾਰਾਜ। ਆ ਮੰਗਾ ਭਰਾ ਅਰਦਾਸ ਕਰਾਇਆ ਵਾ। ਲੱਗੇ ਹੁਣ ਤੁਰਨ ਆਪਾਂ, ਇੱਥੇ ਲੰਗਰ 'ਚ ਖਲੋਤੇ ਸੀ। ਲਓ ਜੀ, ਬੰਦੇ ਸਾਡੇ ਇੱਥੇ ਪੁਲ ਤੇ ਖਲੋਤੇ ਆ 2 ਮਿੰਟ ਰੈਸਟ ਲਈ। ਝੰਡੇ ਵੇਖੋ, ਲੱਗਦੇ ਨਾ ਪੂਰੇ ਸੋਹਣੇ। ਹਾਏ ਹਾਏ, ਨਜ਼ਾਰਾ ਲੱਭਣ ਡਿਆ ਇਦਾਂ ਦਾ। ਸਾਰੇ ਫੋਟੋਆਂ ਫਾਟੋਆਂ ਖਿੱਚਣ ਡੇ ਮੁੰਡੇ। ਪੁਲ ਤੇ ਖਲੋਤੇ ਆ ਬੰਦੇ। ਜੱਗੇ, ਬਾਹਲੇ ਸੋਹਣੇ ਲੱਗਣ ਡੇ ਝੰਡੇ ਓਏ। ਸਾਰੇ ਵੀਰ ਭਰਾ ਸਨੈਪਾਂ ਬਣਾਉਂਦੇ ਹੋਏ ਆਪਣੇ।
ਓ ਤੇਰਾ ਭਲਾ ਹੋ ਜਾਵੇ। ਮੋਟਰਸਾਈਕਲ ਠੰਡੇ ਕਰਨ ਡੇ ਸਾਲਿਆ ਕਿਆ।
ਝੰਡੇ ਵੇਖੋ ਕਿੰਨੇ ਸੋਹਣੇ ਲੱਗਦੇ।
ਲਾਲ ਜਿਹਾ ਬੈਗ ਦਾ ਪਿਆ ਕੁੜੀ ਆ ਵਾ। ਉਹ ਕਿਹਦਾ ਪਿਆ ਬੈਗ?